ਹਾਂ।
ਅੱਜ ਸਾਡੇ ਬੀਬੀ ਜੀ ਸਾਡੇ ਵਾਸਤੇ ਲੋਹੜੀ ਲੈ ਕੇ ਆਏ ਸੀ।
ਹਾਂ।
ਆ ਵੇਖੋ, ਵੇਖਣ ਦੇ ਵੀ ਕਿੰਨੀਆਂ ਕੁ ਚੀਜ਼ਾਂ ਖਾਧੀਆਂ ਗਈਆਂ ਨੇ ਤੇ ਕਿੰਨੀਆਂ ਗਈਆਂ ਨੇ ਰਹਿ।
ਇਹ ਕਿੰਨੀਆਂ ਕੁ ਰਹਿ ਗਈਆਂ?
ਹੈਂ ਬੀਬੀ ਜੀ, ਕੀ ਰਹਿ ਗਿਆ ਤੇ ਕੀ ਖਾ ਲਿਆ?
ਆਹਾ।
ਹਾਂ, ਇੱਕ
ਅਜੇ ਤੇ ਅਜੇ ਤੇ ਬੜਾ ਹੀ ਕੁਝ ਪਿਆ ਹੋਇਆ।
ਅੱਛਾ।
ਖਾਧਾ ਕੀ ਹੈ ਤੁਸਾਂ?
ਹਾਂ।
ਇੱਕੋ ਹੀ ਤੇ ਤੁਸਾਂ ਉਹ ਦੂਸਰਾ ਫੁੱਲਿਆਂ ਵਾਲਾ ਖਾਧਾ ਵਾ ਜੇ।
ਆਹੋ, ਗੱਚਕਾਂ, ਰਿਓੜੀਆਂ, ਮੂੰਗਫਲੀਆਂ ਤੇ ਸਾਨੂੰ ਆ ਸੈਂਪਲ ਵਿਖਾਓ ਹਾਂ, ਜਿਹੜੀ ਤੁਹਾਡੀਆਂ ਪਿੰਨੀਆਂ ਨੇ।
ਖਾਧਾ ਹੀ ਨਹੀਂ। ਆਹੋ, ਲਓ ਜੀ, ਲਓ, ਪਿੰਨੀਆਂ ਦਾ ਸੈਂਪਲ ਵੇਖੋ ਜੀ।
ਹਾਂ।
ਆਹੋ, ਆਹੋ, ਹਾਂਜੀ, ਹਾਂਜੀ। ਚੋਰੀ ਚੋਰੀ ਪਾ ਕੇ।
ਲਿਆਓ, ਦਿਖਾਓ ਜਿਹੜੀ ਤੁਹਾਡੀ ਬਣਾਈ ਆ, ਤੁਸੀਂ ਖਾਂਦੇ ਜੇ ਕਿਸ ਤਰ੍ਹਾਂ ਦੀ। ਆ ਦੇਖੋ, ਬੀਬੀ ਨੇ ਲੱਡੂ ਬਣਾਏ ਵੇਸਣ ਦੇ, ਵੇਖਦੇ ਆ।
ਆਹ ਲੱਡੂ। ਆਹਾ।
ਹੂੰ ਬਹੁਤ ਸਵਾਦ ਮੰਮੀ।
ਹੂੰ। ਹੂੰ ਹੂੰ।
ਇਹ ਬਹੁਤ ਸਵਾਦ ਆ।
ਹੂੰ ਲੋਹੜੀ ਜੋ ਹੋਈ।
ਹੂੰ ਇਹ ਅਲਸੀ ਦੀਆਂ ਪਿੰਨੀਆਂ ਬਣਾ ਕੇ, ਵੇਸਣ ਬਣਾ ਕੇ ਤੁਸੀਂ ਸਾਨੂੰ ਦਿੰਦੇ ਹੁੰਦੇ ਸੀ ਛੋਟੇ ਹੁੰਦਿਆਂ ਨੂੰ।
ਹਾਂ ਹਾਂ।
ਹੂੰ ਫਿਰ ਆਪਾਂ ਖਾਣਾ।
ਆ ਆ ਹੂੰ ਕੋਮਲ।
ਮੂੰਗਫਲੀ ਵਿਖਾਓ ਜਿਹੜੀ ਕਿਹੜੀ ਆ ਤੁਹਾਡੀ।
ਲਓ ਲਓ, ਦੇਖੋ ਦੇਖੋ।
ਹੈ ਬੀਬੀ ਨੇ ਲਿਫਾਫੇ ਭਰ ਭਰ ਮੂੰਗਫਲੀ।
ਲਓ ਕੋਮਲ, ਤੂੰ ਵੀ ਕੁਝ ਖਾ ਦਾਣੇ ਲੈ।